ਤੇ ਅੱਜ ਫਿਰ ਤੋਂ ਜਿਹੜੀ ਸ਼ਾਪਿੰਗ ਆ ਉਹ ਕਿਹਦੇ ਵਾਸਤੇ?
ਮੇਰੇ ਵਾਸਤੇ ਜੀ।
ਕਿਰਨਾਂ ਵਾਸਤੇ, ਕਿਉਂਕਿ ਜਿਹੜਾ ਸੂਟ ਅੰਗਦ ਦੇ ਜਨਮ ਦਿਨ ਦਾ ਤੇ ਇਹਦੀ ਆਉਣ ਦੀ।
ਹਾਂਜੀ।
ਹੁਣ ਕਿਹਦੇ ਵਾਸਤੇ ਕਹਿੰਦਾ ਜੀ?
ਤੇ ਹਾਂ ਵੀ ਕਿਰਨਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵਾਸਤੇ ਅੱਜ ਮਾਸੀ ਮਾਮੇ ਨਾਲ ਮਾਮੇ ਨੇ ਮੈਨੂੰ ਇੱਕ ਗਿਫਟ ਦੇਣਾ ਸੂਟ ਦਾ ਜੀ, ਕਿਉਂਕਿ
ਇਹ ਤੇ ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਤਾਂ ਅਸੀਂ ਕੌਣ ਹੁੰਦੇ ਦੇਣ ਵਾਲੇ, ਤੇਰੇ ਕਰਮਾਂ ਦੀ ਗੱਲ ਆ। ਨਾਲ ਤੁਸੀਂ ਐਡੀ ਦੂਰ ਤੋਂ ਆਏ, ਇੱਕ ਸੂਟ ਤਾਂ ਬਣਦਾ ਹੈ।
ਹਾਂ, ਬਣਦਾ ਬਣਦਾ। ਨਾਲੇ ਅੰਗਦ ਅੰਕਲ ਸਾਨੂੰ ਕੱਦਾ ਕਹੀ ਜਾਂਦਾ, ਅੰਕਲ ਸਾਨੂੰ ਕੱਦਾ ਕਹਿੰਦਾ, ਕਹਿੰਦਾ ਤੁਸੀਂ ਦੀਦੀ ਨੂੰ ਸੂਟ ਨਹੀਂ ਲੈ ਕੇ ਦਿੰਦੇ ਹੈਂ।
ਕਿਰਨਾ ਸਾਡੀ ਮੰਨਦੀ ਨੀ। ਆ ਕਹਿੰਦਾ ਮੈਂ ਦਵਾਉਣਾ, ਦੇਖ ਲਓ।
ਵਾਹ ਜੀ।
ਇਹ ਸਲਵਾਰ ਆ।
ਤੇ ਸੂਟ ਬੜੇ ਬੜੇ ਸੋਹਣੇ, ਸਲਵਾਰ ਇਹ ਆ ਹੈ। ਹਾਂ, ਮੈਂ ਪਸੰਦ ਕਰਾ ਦੋ,
ਕੁਛ ਕਰ ਦੋ
ਕਰਾ ਦਿੰਦੇ।
ਠੀਕ ਆ। ਹੂੰ ਥੋੜੀ ਜਿਹੀ ਇਹਦੇ ਡਿਫਰੈਂਟ ਜਿਹੇ ਕਲਰ ਹੁੰਦੇ ਆ। ਕਲਰ ਨਾ ਕਿ ਆਪਣੇ ਦਿਮਾਗ 'ਚ ਵੀ ਸੋਚੀ ਜਾਂਦੀ ਹੈ ਬੈਠੀ, ਕਾਲਾ ਗੋਲਡਨ ਬਣ ਜਾਵੇ।
ਨਹੀਂ, ਇਹਦੇ ਊਂ ਜਿਹੜਾ ਇਹ ਕੱਪੜਾ ਲੰਬੀਆਂ ਨੇ। ਹਾਂ ਹਾਂ, ਜਿਹੜਾ ਇਹ ਕੱਪੜਾ ਲੰਬੀਆਂ ਨੇ।
ਸਾਰੇ ਇੱਕ ਬਲੈਕ ਕਲਰ ਦਾ ਹੈ ਕਿ ਗਰਮੀ
ਕਾਹਦੀ?
ਲਓ ਜੀ,
ਸਾਰੀ ਵਧੀਆ।
ਮੈਂ ਜੀ ਲਾਈਟ ਕਲਰ ਦਾ ਲੈਣਾ।
ਲਾਈਟ ਕਲਰ ਦਿਖਾ ਬਾਈ ਕੁੜੀ ਨੂੰ।
ਸੂਟ ਦਿਖਾ ਰਹੇ ਨੇ ਨਾਲ।
ਉਹ ਵੈਸੇ ਦੇਖ ਲੈ, ਬਹੁਤ ਸੋਹਣਾ ਜਿਹੜਾ ਸੂਟ ਆ।
ਇਹਦਾ ਦੁਪੱਟਾ ਕਿਹੜਾ ਜੀ?
ਦੁਪੱਟਾ ਇਹ ਕਿਹੜਾ ਕੱਪੜਾ ਈ?
ਸੇਮ ਚੀਜ਼ ਦੋ ਮਿਲਣਗੇ
ਹਾਂਜੀ, ਇਹ ਔਰਗੈਂਜ਼ਾ ਸਿਲਕ।
ਇਹਨੂੰ ਔਰਗੈਂਜਾ ਇਹ।
ਇਦਾਂ ਮੰਨ।
ਹਾਂ, ਅੱਛਾ, ਦਿਖਾਈ ਦਿਖਾਈ ਫੋਟੋ।
ਆ ਫੋਟੋ ਤੇ ਦੇਖੋ।
ਅੱਛਾ, ਆਹ ਚੀਜ਼ ਬਣਨੀ ਹੈ ਨਾ, ਠੀਕ ਆ। ਹੋਰ ਦਿਖਾ ਦਿਓ ਕੁਛ।
ਅੱਛਾ ਕਰ।
ਤੋਂ ਘੱਟ ਨਹੀਂ ਹੈਗਾ।
ਉਹ ਲੈ ਕੇ ਰੱਖ ਕੇ ਆਈ ਇਹਦੇ ਵਾਸਤੇ ਮਾੜੀ ਪਾ ਦੂੰ।
ਉਹ ਤਾਂ ਕੋਈ
ਇਹਦਾ ਪ੍ਰਾਈਸ ਕਿਆ?
ਪੰਦਰਾਂ
ਇਹਨੂੰ ਡਾਰਕ ਰੰਗ ਚਾਹੀਦੇ ਆ, ਲਾਈਟ ਰੰਗ ਦਿਖਾਓ।
ਲਾਈਟ।
ਲੈ ਬਈ, ਇੱਕ ਇਹ ਆ ਸੂਟ।
ਸੋਹਣਾ ਜਿਹਾ ਕਲਰ ਜੀ।
ਕਲਰ ਸੋਹਣਾ ਨਹੀਂ? ਓ ਓ ਨਹੀਂ ਸੋਹਣਾ ਕਲਰ ਜੀ।
ਇਹ ਵੀ ਮੈਨੂੰ ਜੀ ਉਹ ਨਾ ਬਹੁਤ ਲਾਈਟ ਚਾਹੀਦਾ ਹੈ,
ਬਜ਼ੁਰਗ ਵਾਲਾ ਦੇ ਦੀ ਫਿਰ।
ਜਿੱਦਾਂ ਉੱਦਾਂ ਦਾ ਕਲਰ ਉਹ ਉਹ ਵਾਲਾ। ਹਾਂਜੀ, ਇੱਦਾਂ ਦਾ ਕਲਰ।
ਸਕਾਈ ਬਲੂ ਚਾਹੀਦੀ ਆ।
ਗਾਰਡ ਲੋਨਸ।
ਆ ਵੀ ਨਵੀਂ ਆਈ।
ਇਹਦੇ ਪਸੰਦ ਆਉਣਾ ਚਾਹੀਦਾ ਵੀਰੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਕਿਰਨਾਂ ਦੇ ਪਸੰਦ ਆ ਗਿਆ ਤਾਂ ਸਾਡੇ ਵੀ ਆ ਗਿਆ।
ਆ ਸਲਵਾਰ।
ਬਸ ਜੇ ਕੁੜੀ ਖੁਸ਼ ਤਾਂ ਅਸੀਂ ਖੁਸ਼।
ਹੂੰ
ਤੁਸੀਂ ਮੈਨੂੰ ਦੱਸ ਸਕਦੇ ਹੋ ਜਿਹੜਾ ਕਲਰ?
ਇਹ ਖੀਨ ਖਾਬ ਦੀ ਸ਼ਰਟ ਹੈ।
ਮੈਂ ਸੱਚੀ ਕਲਰ ਤੁਸੀਂ ਮੈਨੂੰ ਚਾਹੀਦੇ ਹਾਂਜੀ।
ਹਾਂ,
ਆ ਦੇਖੋ,
ਤੂੰ ਕਲਰ ਦੇਖ,
ਸੋਹਣਾ ਕਲਰ।
ਓਕੇ ਹੈ ਨਾ? ਹਾਂ
ਇਹ ਚ ਹੋਰ ਰੰਗ ਦੇਖਣਾ।
ਇਹਦੇ ਚ ਕਲਰ ਦਿਖਾ ਦਾਂ ਤੁਹਾਨੂੰ।
ਹਾਂ ਜੀ,
ਤੁਸੀਂ ਮੈਨੂੰ ਕਲਰ ਜਿਹੜਾ ਦੱਸ ਸਕਦੇ ਹੋ?
ਹਾਂ ਹਾਂ, ਉਹ ਤਾਂ ਮੈਂ ਤੈਨੂੰ ਦੱਸ ਸਕਦੀ ਹਾਂ, ਮੈਂ ਤੈਨੂੰ ਇਹ ਪੁੱਛਣੀ ਆ, ਤੈਨੂੰ ਇਹ ਸੋਹਣਾ ਲੱਗਿਆ।
ਤੈਨੂੰ ਸੋਹਣਾ ਲੱਗਣਾ ਚਾਹੀਦਾ।
ਇਹਦੇ ਚ ਨਾ ਦੇਖੋ,
ਨਹੀਂ, ਕੁਝ ਹੋਰ ਦਿਖਾਓ ਵੀਰ ਜੀ।
ਇੱਕ ਡਿਜ਼ਾਈਨਿੰਗ ਦਾ
ਇਹ ਤਾਂ ਜਦੋਂ ਚੀਜ਼ ਬਣ ਜਾਂਦੀ ਹੈ ਨਾ, ਫਿਰ ਪਤਾ ਚੱਲਦਾ।
ਗਰਮੀ ਦੇ ਆਈਟਮ ਚ ਤਾਂ ਬੈਸਟ
ਇਹਨੂੰ ਚਾਹੀਦੇ ਆ ਟਮਕ ਮੰਕ ਵਾਲਾ ਵੀ ਥੋੜੇ ਜਿਹੇ।
ਸਿੰਪਲ ਸੋਬਰ ਰੂਟੀਨ ਚ ਵੀ ਵਧੀਆ ਲੱਗੂਗਾ।
ਹਨਾ? ਹੂੰ ਜੇ ਅੰਗਦ ਨੂੰ ਕਹਿ ਦਈਏ ਭਾਜੀ ਪਰ ਹੱਥ ਰੱਖਤਾ ਉਹ ਲੈ ਲਈਏ ਹੈ,
ਨਹੀਂ
ਉਹ ਨਹੀਂ ਨਹੀਂ ਨਹੀਂ,
ਕਹਿੰਦੀ ਹਾਂ। ਇਹਨੂੰ ਹੁਣ ਛੱਡ ਦੇਣਾ, ਜਿੱਥੇ ਹੱਥ ਰੱਖਤਾ ਉਹ ਲੈ ਲੈਣਾ। ਹਾਂ ਕਿਰਨਾ ਵੀ ਸੋਹਣਾ ਸੂਟ ਆ
ਇਹ ਮੈਨੂੰ ਸੱਚੀ ਬਹੁਤ ਸੋਹਣਾ ਹੈ।
ਨਹੀਂ ਨਹੀਂ,
ਹੈ,
ਇਹ ਸੋਹਣਾ ਹੈ।
ਇੱਕ ਮਿਲਣਾ ਮਿਲਣਾ ਨਹੀਂ, ਸਿੰਗਲ ਪੀਸ ਹੈ।
ਇਹ ਵੀ ਸੋਹਣਾ।
ਇਹ ਲੈਣਾ,
ਦੇਖ ਲੈ, ਹੋਰ ਦੇਖਣਾ ਦੇਖ ਲੈ।
ਦੇਖ
ਇਹ ਲੈਣਾ, ਇਹ ਸੱਚੀ ਬਹੁਤ ਸੋਹਣਾ ਹੁੰਦਾ ਹੈ। ਇਹ ਕਿੰਨੇ ਦਾ ਜੀ?
ਇਹ ਜ਼ਿਆਦਾ ਮਹਿੰਗਾ ਨਹੀਂ,
ਕਿੰਨਾ ਹੈ?
ਤੂੰ ਪੁੱਤ ਮਹਿੰਗੇ ਦੀ ਕਿਆ ਗੱਲ ਕਰਦੀ, ਤੂੰ ਲੈਣੇ ਵਾਲੀ ਬਣ।
ਇਹ ਇਹ ਸੋਹਣਾ, ਇਹ ਸੋਹਣਾ।
ਛੱਬੀ ਸੌ ਪੰਜਾਹ ਰੁਪਏ,
ਛੱਬੀ ਸੌ ਪੰਜਾਹ।
ਉਹ ਵੀ ਪੂਰਾ ਹੈਂਡ ਵਰਕ ਹੈ। ਇਹ ਉਹ ਚੀਜ਼ ਆ ਜਿਹੜੀ ਤੁਹਾਨੂੰ ਬਾਜ਼ਾਰ ਦੇ ਵਿੱਚ ਪੈਂਤੀ ਸੌ ਚਾਰ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਪਤਾ ਕਿਆ ਚੱਕਰ ਆ ਇਹਦਾ ਨਾ, ਆਹ ਨਾ ਜੁੜ ਜਾਵੇ ਬਸ।
ਪੂਰਾ ਹੱਥ ਦਾ ਕੰਮ ਕੀਤਾ ਹੋਇਆ, ਪੂਰਾ ਹੈਂਡ।
ਇਹ ਗਿਰ ਜਣਾ ਉਹਦਾ ਜਿਹੜੇ ਏਦਾਂ ਚੀਜ਼ਾਂ
ਹਾਂ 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 ਹਾਂ, ਇਹਦਾ ਡਰ ਲੱਗਦਾ ਨਾ ਜੀ, ਕੁੱਦੜ ਗਏ ਤਾਂ ਸਾਰੇ ਗਏ ਬਸ।
ਪਰ ਵੈਸੇ ਇਹ ਗੱਲ ਦੱਸਾਂ, ਕੁਛ ਨਹੀਂ ਵਿਗੜਦਾ, ਸੰਭਾਲ ਆਪਣੀ ਹੈ ਇਹਦਾ।
ਕੁਛ ਹੋਰ ਦਿਖਾ ਦਿਓ, ਕੁਛ ਹੋਰ
ਹਾਂ,
ਏਦਾਂ ਦਾ
ਦਿਖਾ ਦਿਓ।
ਐਦਾਂ ਦਾ ਹੀ ਦਿਖਾ ਦਿਓ ਕੁਝ ਹੋਰ।
ਮੇਨ ਮਸਲਾ ਇਹਨਾਂ ਨੂੰ ਕਲਰ ਆਹ ਵਾਲਾ ਚੋਇਸ ਹੈ।
ਇਹ ਚੀਜ਼ ਨਾ ਨਾ ਫੇਰ ਖਰਾਬ ਹੋ ਗਈ।
ਛੇ ਸੌ ਪੰਜਾਹ
ਵਿਆਹਾਂ 'ਚ ਵਧੀਆ ਲੱਗਦੇ ਨੇ।
ਹਾਂ
ਆਲ ਓਵਰ ਸੂਟ ਹੈ,
ਨਹੀਂ ਨਹੀਂ ਨਹੀਂ,
ਬਜ਼ੁਰਗ ਆਂਟੀ ਦੀ ਉਮਰ ਦੀ ਹੋਣੀ ਹੈ,
ਦੁਪੱਟਾ ਨਾਲ।
ਮੈਂ ਤਾਂ ਉਹਦੇ ਕਲਰ ਦੇਖ ਕੇ ਨਹੀਂ
ਛੋਟੇ ਹੋ ਤੁਸੀਂ?
ਇਹ ਵੀ ਸੋਹਣਾ ਲੱਗਦਾ।
ਆਂਟੀ ਦਾ ਪੂਰਾ ਪਾਉਂਦੇ ਦਾ ਐਨ ਵਧੀਆ ਲੱਗਦਾ। ਆਂਟੀ ਨੂੰ ਕਹਿ ਨਹੀਂ ਸਕਦੇ,
ਸੁਣ
ਉਹਦਾ ਚੀਜ਼ ਵਧੀਆ ਸੀ।
ਉਹ
ਉਹ ਕਿੱਟਾ ਭਾਰੀ ਆ
ਆਹ ਨਾਲ ਇਹਦਾ ਪਲੱਸ ਹੈ।
ਬਹੁਤ।
ਫਿਰ ਉਹੀ ਲੈ ਲਓ, ਭਰਾ ਨਵੀਆਂ ਚੀਜ਼ਾਂ ਲੈ ਲਓ ਇਦਾਂ ਦੀਆਂ।
ਹਾਂਜੀ, ਲਿਆਓ ਜੀ, ਲਿਆਓ।
ਮਗਰੇ ਸਾਰੇ ਆਣਗੇ ਛੱਬੀ ਸੌ ਪੰਜਾਹ, ਪੱਚੀ ਸੌ ਐਵੇਂ ਆਣਗੇ।
ਓਏ, ਤੁਸੀਂ ਉਹ ਦਿਖਾ ਸਕਦੇ ਹੋ, ਉਹ ਵਾਲਾ ਬਲੂ ਵਾਲਾ?
ਦਿਖਾ ਦਵਾਂ ਇਦਾਂ
ਉਹ ਗ੍ਰੀਨ ਵਾਲਾ
ਹਾਂਜੀ।
ਬਲੂ ਵਾਲਾ ਕਹਿੰਦੀ।
ਆਂਟੀ ਦਾ ਦੋ ਵਾਰ ਫੋਰ ਆ ਲਿਓ।
ਉਹ ਪੈਂਤੀ ਸੌ ਰੁਪਏ ਦਾ,
ਕਿਹੜਾ ਬਲੂ ਵਾਲਾ? ਕਿਹੜਾ ਬਲੂ ਵਾਲਾ?
ਯਾਰ ਉਹ ਦਿੱਤਾ ਹੈ ਤਾਂ ਹੈਗਾ ਲੈਣੀ
ਉਹ ਡਾਰਕ ਗ੍ਰੀਨ ਵਾਲਾ
ਉਹ ਹਾਲੇ ਉਹਨਾਂ ਨੇ ਰੱਖਿਆ ਹੋਇਆ ਮੈਨੂੰ ਲੱਗਦਾ ਪੈਂਡਿੰਗ 'ਚ।
ਪੈਂਤੀ,
ਹਾਂ,
ਪੈਂਤੀ।
ਐਦਾਂ ਦਾ ਇਹ ਵੀ ਰਹਿਣ
ਨਾ ਹਿਸਾਬ ਲਗਾ ਰਹੇ, ਮੈਂ ਦੱਸਦਾ ਨਹੀਂ ਤੁਹਾਨੂੰ।
ਉਹ ਇਹਨੂੰ ਨਾ ਪਤਾ ਨਹੀਂ ਨਾ ਇੱਧਰਲੀ ਹੈ ਨਾ।
ਮੈਂ ਸਮਝਦਾ ਪੰਜਾਬੀ ਨਹੀਂ ਨਾ ਪਤਾ, ਇੰਗਲਿਸ਼ ਬਾਰੇ ਪਤਾ ਹੈ।
ਹਾਂ ਇੱਧਰਲਾ ਨਹੀਂ ਪਤਾ ਹੈ ਨਾ। ਹਾਂ ਬਸ ਆਹ ਸਿਸਟਮ ਆ।
ਜਿਹੜਾ ਆਹ ਵਾਲਾ ਨੀਚੇ ਦਿਖਾਇਆ ਸੀ ਨਾ, ਉਹਦੇ ਕਲਰ ਇੱਕ ਆ ਵੀ ਆਪਸ਼ਨ ਹੈ।
ਸੌਰੀ ਵੀਰੇ,
ਏਦਾਂ ਦਾ ਤਾਂ ਵੀਰੇ ਪਾ ਨਹੀਂ ਸਕਦੀ, ਇਹਦੀ ਸਕਿਨ ਨਹੀਂ ਪੈਂਦੀ ਹੈ।
ਵਿਆਹ ਸੀ
ਇਹ ਇਹ ਦਿਖਾ ਸਕਦੇ ਹੋ?
ਆ ਜਿਹੜਾ ਕੱਢਿਆ ਉੱਪਰ ਨੂੰ।
ਇਹ ਵਾਲਾ
ਹਾਂ ਅੱਛਾ
ਇਹ ਵੀ
ਬਾਂਹ ਕਰਿਓ ਜੀ।
ਹਾਂਜੀ ਹਾਂਜੀ ਅੱਛਾ।
ਪੰਜਾਬੀ ਦੀ।
ਮੈਨੂੰ ਆਹ ਪਿੱਛੇ ਇੱਕ ਐਡ ਦਾ ਛੱਬੀ ਪੰਜਾਹ ਦੇ ਮਿਲਦਾ, ਸਾਰਾ ਹੈਂਡ ਵਰਕ ਹੈ।
ਖੜ ਜਾ।
ਸੂਟ ਬਹੁਤ ਪਾਇਆ ਪਰ ਲੇਕਿਨ
ਇਹ ਮੋਟਾ ਜਿਹਾ ਕਪੜਾ ਹੈ।
ਹੂੰ
ਉਹ ਪਰਪਲ ਜਿਹਾ ਦਿਖਾ ਸਕਦੇ ਆ? ਹਾਂਜੀ। ਇਹ ਸੋਹਣਾ,
ਪੰਦਰਾਂ
ਨਹੀਂ, ਨਹੀਂ ਹੈਗਾ, ਸੂਟ ਬਾਅਦ ਮੈਂ
ਇਹ ਵੀ ਸੋਹਣਾ ਲੱਗਦਾ ਹਨਾ।
ਮੈਨੂੰ ਵੀ ਸੋਹਣਾ ਲੱਗਿਆ।
ਰਾਜਸਥਾਨ ਬਾਅਦ ਮੈਂ ਹੁਣ ਉਹ ਸਟਾਕ ਖਾਲੀ ਹੋ ਗਿਆ ਉਹਨਾਂ ਦਾ।
ਠੀਕ ਹੈ, ਦੇਖ ਲਾ, ਦੇਖ ਖੋਲ ਕੇ ਇਹਨੂੰ ਵੀਰੇ, ਦਿਖਾਈ ਮੜਾ ਖੋਲ ਕੇ।
ਹਾਂ, ਉਧਰ
ਹਾਂ
ਲਓ,
ਫੜਦਾ ਹੀ ਨਹੀਂ। ਹੂੰ ਹਾਂਜੀ ਸਰ, ਬਵੰਜਾ ਬਾਈ ਵਾਲਾ
ਬਸ ਦੋ ਮਿੰਟ
ਦੇਖ ਕਿਰਨਾ,
ਇਹ ਲੈ ਲਓ, ਇਹ ਸੋਹਣਾ ਲੱਗਿਆ।
ਤੈਨੂੰ ਵੈਸੇ ਕਿਰਨਾ ਜਿਹੜਾ ਤੂੰ ਉਹ ਪੈਂਡਿੰਗ ਕਰਵਾਇਆ, ਤੈਨੂੰ ਉਹ ਸੋਹਣਾ ਲੱਗਿਆ ਸੂਟ?
ਵੈਸੇ ਮੈਨੂੰ ਵੀ ਸੋਹਣਾ ਲੱਗਿਆ ਤੇ ਜ਼ਿਆਦਾ ਜਦ ਲੁੱਕ ਲੱਗੀ ਇਹਦਾ ਦਿਲ ਉਹਦੇ।
ਆਓ ਉਹ ਲੈ ਲਈਏ ਵੀਰੇ, ਉਹ ਦੇ ਦੇ, ਉਹ ਕਰ ਦੋ ਮਾੜਾ ਰੇਟ ਹੁਣ ਜਾਇਜ਼ ਲਵਾ ਦਿਓ ਆਪੇ।
ਕੋਈ ਗੱਲ ਨਹੀਂ।
ਮੈਨੂੰ ਬਹੁਤ ਸੋਹਣਾ ਲੱਗਿਆ।
ਤਾਂ ਵੀਰੇ ਤੁਹਾਨੂੰ ਸੱਚੀ ਦੱਸਾਂ, ਰੇਟ ਕਿਤੇ ਵੀ ਟਰਾਈ ਕਰ ਸਕਦੇ ਹੋ।
ਫਿਰ ਅਸੀਂ ਟਰਾਈ ਕਰਕੇ ਆਈਏ, ਟਰਾਈ ਕਰਕੇ ਆਈਏ।
ਇੱਕ ਹੋਰ ਦਿਖਾ
ਪੀਸ ਲੈ ਜਾਓ।
ਨਹੀਂ ਪੀਸ ਨਹੀਂ, ਫਿਰ ਪਹਿਲਾਂ ਟਰਾਈ ਕਰਿਆ, ਫਿਰ ਅਸੀਂ ਮੁੜ ਕੇ ਆਈਏ ਦੁਕਾਨ 'ਚ।
ਜੇ ਟਰਾਈ ਕਰਨ ਜਾਣਾ ਹੁੰਦਾ ਹੋਰ ਪਾਸੇ ਕਾਹਤੋਂ ਜਾਣਾ ਸੀ, ਮੁੜ ਕੇ ਕਾਹਤੋਂ ਆਉਣਾ ਸੀ?
ਫਿਰ ਤੁਹਾਡੇ ਕੋਲ ਆਉਣਾ ਕਾਹਤੇ ਅਸੀਂ ਇਹ ਟਰਾਈ ਕਰਨਾ ਬਸ।
ਇੱਕ ਹੋਰ ਦਿਖਾ ਦੋ ਮੈਨੂੰ।
ਕੱਟੇ ਨਾ ਕਹੋ
ਤੇ ਹੁਣ ਆ ਗਈ ਗਰਮ ਸੂਟਾਂ ਦੀ ਵਾਰੀ।
ਇਹ ਚੀਜ਼ ਦੇਖ।
ਸਿਆਲ ਲੰਘ ਚੱਲਿਆ, ਚਰਨਜੀਤ ਹੁਣ ਲੈਣੇ ਆ ਨੇ ਗਰਮ ਸੂਟ ਪਾਉਣ ਨੂੰ। ਆਹ ਤੇਰੀ ਮੰਮੀ ਵਾਸਤੇ ਦੇਖਣਾ ਹੁਣ, ਸਿਆਲ ਲੰਘ ਗਿਆ।
ਹਾਂ ਹਾਂ,
ਆ ਸ਼ਰਟਸ ਬਾਟਮ ਨੀਚੇ ਵੀ ਵਰਦੀ ਆ ਨਾਲ ਦੁਪੱਟਾ ਪੰਦਰਾਂ ਸੌ ਰੁਪਏ ਦਾ ਸਿਰਫ।
ਅੰਕਲ ਜੀ, ਦੋ ਮਿੰਟ ਦਿਓ, ਥੱਲੇ ਤੋਂ ਦਿੰਦਾ ਮੈਂ ਥੱਲੇ।
ਆ ਵੀ ਰੰਗ ਵਧੀਆ ਨਾ, ਹਨਾ ਕਿਰਨ?
ਹਾਂ
ਖੋਲ ਕੇ ਦਿਖਾਵਾਂ ਪੀਸ?
ਹੂੰ। ਹਾਂ, ਦਿਖਾ।
ਕਲਰ ਇਹਨੂੰ ਪੁੱਛ ਕਰਨਾ ਨੂੰ ਕਿੰਨਾ
ਇਹ ਜੱਤੀ ਸੋਹਣਾ ਲੱਗੂਗਾ ਵੀ ਜਸਮੀਨ।
ਕਲਰ ਹੈਗਾ ਜੀ
ਹਾਂ, ਇਹ ਬਹੁਤ ਸੋਹਣਾ ਲੱਗਿਆ, ਸੋਹਣਾ ਹੈ।
ਹੈ।
ਉਸਤਾਦ ਜੀ?
ਹਾਂ,
ਯੈਸ ਯੈਸ
ਗੁਰਮੀਤ, ਇਹ ਚ ਕਲਰ ਹੈਗਾ ਵੀਰੇ ਕੋਈ?
ਇਹ ਲੈ ਲਾ।
ਪੰਦਰਾਂ ਸੌ, ਹਾਂ ਹੈਗੇ ਆ।
ਇਹ ਦਿਓ ਮਾੜਾ ਕਲਰ।
ਇੱਕ ਮਿੰਟ ਦਿਓ ਮੈਨੂੰ।
ਠੀਕ ਹੈ,
ਹੂੰ, ਮੈਨੂੰ ਸੋਹਣਾ ਲੱਗਿਆ।
ਆਹ ਸ਼ਾਲ ਹੈ ਇਹਨਾਂ ਨਾਲ।
ਹੂੰ।
ਓਕੇ ਜੀ।
ਚਲੋ
ਇੱਕ ਆ ਗ੍ਰੀਨ ਜਿਹਾ ਖੋਲੀ ਮੈਨੂੰ ਆਹ ਵਾਲਾ।
ਕਿਹੜੇ ਵਾਲਾ ਜਾ?
ਹਾਂ,
ਹਾਂਜੀ,
ਚਾਹ ਵੀ
ਇਹ ਦੇਖੋ ਕਿਹੜਾ
ਹਾਂ, ਇਹ ਸੱਚੀ ਇਹ ਜੈਸਮੀਨ ਦਾ ਹੋ ਗਿਆ।
ਹੂੰ
ਗੁਰਮੀਤ ਭਾਈ, ਕਲਰ ਕੱਢਣਾ ਫੜ ਦੇਣਾ ਤੁਸੀਂ।
ਇਹ ਜੀ।
ਦੋ ਮਿੰਟ ਦੇ ਦਿਓ ਭਰਾਵਾ ਜੀ, ਰੁਕ ਜਾਓ।
ਹਨਾ,
ਹੂੰ, ਇਹ ਸੋਹਣਾ, ਇਹ ਲੈ ਲਓ।
ਜਿਹੜਾ ਗ੍ਰੀਨ ਜਿਹਾ ਹੈਗਾ ਉਹ ਕਿੰਨਾ ਜੱਚਦਾ ਉਹਦੇ।
ਇਹ ਓਕੇ ਜੀ।
ਕਿੰਨਾ ਨੇ ਹੁਣ ਸਾਰੇ ਕਹੀ ਜਾਣਾ ਆ ਵੀ ਸੋਹਣਾ, ਆ ਵੀ ਸੋਹਣਾ, ਆ ਵੀ ਸੋਹਣਾ ਲੱਗਦਾ।
ਕਲਰ ਤੁਸੀਂ ਕਿੱਥੇ ਕਾ ਫੜ ਦੇਣਾ ਹੁਣ।
ਲੱਭਣੇ ਪੈਂਦਾ।
ਲਓ ਜੀ,
ਉਹ ਦੇ ਉਹ ਚੱਲ ਉਹ ਦੋ ਪੰਜਾ ਨੰਬਰ
ਠੀਕ ਆ ਜੀ,
ਤੇ ਕਿਰਨਾ ਤੂੰ ਖੁਸ਼ ਆ?
ਹੂੰ,
ਇੱਧਰ।
ਤੇਰੇ ਵਾਸਤੇ ਓਕੇ ਆ ਨਾ?
ਹਾਂਜੀ।
ਚਲੋ ਇਹਨੇ ਪਸੰਦ ਕਰ ਲਿਆ ਜੀ ਆਪਾਂ ਨੇ ਲੋਹੜੀ ਦਾ ਵੀ ਇਹਨੂੰ ਵਿਚਾਰੇ ਨੂੰ ਤੇ ਲੱਖੜੀਆਂ ਦਾ ਉਹ ਵੀ ਦਵਾਤਾ।
ਹਾਂ ਹਾਂ ਹਾਂ
ਜੇ ਇੱਕ ਅੱਧਾ ਹੋਰ ਦੇਖਣਾ ਤੂੰ ਦੇਖ ਸਕਦੀ ਆ।
ਆ ਲਓ ਆਂਟੀ, ਸੇਮ ਕਲਰ ਦੇ ਦਿਓ ਜਿਸ ਤਰ੍ਹਾਂ ਸੁਣਾ ਕੇ।
ਦੇਖਣਾ ਹੋਰ?
ਆਹ ਵਾਲਾ ਕਰਦਾ ਇੱਕ।
ਨਹੀਂ ਨਹੀਂ, ਉਹ
ਹਾਂਜੀ।
ਓਕੇ
ਮੈਂ ਤਾਂ ਸਮਝੀ ਨਹੀਂ ਤੁਸੀਂ ਕਿਹਾ ਕੀ ਹੈ।
ਅੱਛਾ
ਇਹਦੇ ਵਿੱਚ ਜੱਫੀ ਕੋਈ ਪਰਨਾ ਬੰਦ ਹੁੰਦਾ, ਪਟਕਾ ਪੁਟਕਾ?
ਇੱਕ ਆਹ ਵਾਲਾ ਪੈਕ ਕਰਵਾਇਓ ਜੀ।
ਆ ਨਹੀਂ, ਇੰਨਾ ਨਹੀਂ, ਜੇ ਕਿਤੇ ਜਾਣਾ ਜਾਣਾ ਫਿਰ
ਹਾਂਜੀ, ਹੋਰ ਦੱਸੋ ਜੀ।
ਬਸ
ਮੈਨੂੰ ਲੱਗਦਾ ਹੋ ਗਿਆ। ਹੂੰ।
ਚਾਹ ਪਾਣੀ ਦੱਸੋ।
ਨਹੀਂ ਨਹੀਂ ਜੀ।
ਚਲੋ ਜੀ, thank ਯੂ, ਸ਼ੁਕਰੀਆ ਜੀ। ਬਸ ਹੁਣ ਤੁਸੀਂ ਰੇਟ ਲਵਾ ਦਿਓ ਤੇ ਬਾਕੀ ਹੁਣ ਤੁਹਾਨੂੰ ਮਿਲਦੇ ਆ ਜੀ ਆਪਾਂ ਹੁਣ ਘਰ ਜਾ ਕੇ।
Thank you sir, ਧੰਨਵਾਦ।
ਘਰ ਦਿੰਨੇ ਆ ਜੀ ਆਪਾਂ ਸਰਪ੍ਰਾਈਜ਼ ਭੈਣ ਨੂੰ ਵੀ, ਮਸੀ ਸੂਟ ਪਸੰਦ ਕਰਿਆ ਸਾਡੀ ਕੁੜੀ ਨੇ।
ਨਹੀਂ, ਇਹਨਾਂ ਦੀ ਦੁਕਾਨ 'ਚ ਤਾਂ ਫਟਾਫਟ ਕਰ ਲਏ।
ਹਾਂ ਨਹੀਂ ਸੂਟ ਬਹੁਤ ਔਖੇ ਪਸੰਦ ਕਰਦੀ ਆ।
Thank you ਜੀ।
Thank you, thank you ਤੁਹਾਡਾ ਵੀ ਤੁਸੀਂ ਸਾਨੂੰ ਛੇਤੀ ਵਿਹਲੇ ਕਰਤਾ।
ਨਹੀਂ ਹੋ ਗਈ ਜੀ ਚੇਂਜ।
ਇਹ
ਤੇ ਚਰਨਜੀਤ ਨੂੰ ਮੈਂ ਕਿਹਾ ਵੀ ਸੂਟ ਤੂੰ ਰਹਿਣ ਦੇ ਆ ਤੇ ਤੂੰ ਆਹੀ ਸੂਟ ਲੈ ਲੈ ਵੀ ਜਿਹੜੇ ਪੈ ਜਾਣਗੇ।
ਇੱਧਰ ਬਿੰਦੀ ਵਾਲਾ ਜਿਹੜੀ ਆ ਦਿਖਾ ਦੇ।
ਐ ਕਰ ਕਰ ਮੈਂ ਬਾਲਾ ਕਰ ਕਰੀ ਕਿਆ ਕਹਿਣਾ ਤੂੰ?
ਆਹ
ਬੋਲ ਮੈਨੂੰ, ਬੋਲ ਦੇ ਇੱਕ ਵਾਰ, ਤੂੰ ਕਿਆ ਕਹਿਣਾ, ਬੋਲ ਬੋਲ।
ਐ ਲੈ ਲਾ
ਤੇ ਤਾਂ ਕਰਕੇ ਆਪਾਂ ਹੁਣ ਸੂਟ ਹੀ ਪਸੰਦ ਕਰ ਲੈਣਾ।
ਮੈਂ ਕਹਿੰਦੀ ਇਹ ਲੈ ਇਹ
ਕਰ ਲਿਆ ਨਾ ਇਹ ਠੀਕ ਹੈ।
ਇਹਦੇ ਵਾਸਤੇ
ਨਹੀਂ, ਇਹਦੇ ਵਾਸਤੇ ਨਹੀਂ, ਕੁੜੀ ਨੂੰ ਹਾਂ,
ਇਹ ਠੀਕ ਆ,
ਆਓ,
ਇਹਦੇ ਨਾਲ ਵੀ ਮਾੜਾ ਦੁਪੱਟਾ ਇਦਾਂ ਦਾ ਹੀ ਹੋਊਗਾ ਜੀ।
ਇਹਨੇ ਆਪਣਾ ਖੋਲ ਕੇ ਦਿਖਾ। ਇਹ ਕਿਰਨਾਂ ਨੇ ਇੱਕ ਗੱਲ ਹੈਗੀ ਹੈ, ਜਸਮੀਨ ਨਾਲ ਕਿਰਨਾਂ ਨੂੰ ਸੇਮ ਪਸੰਦ ਕਰੀ ਇਹਨੇ,
ਅਸੀਂ ਪਈ
ਹੂੰ ਭੈਣਾ ਭੈਣਾ ਜਸਮੀਨ ਦਾ ਸੂਟ ਜਿਹੜਾ ਪੈਂਡਿੰਗ ਰਹਿੰਦਾ ਤਾ ਜੀ, ਤਾਂ ਕਰਕੇ ਫਿਰ ਆਹ ਲੈ ਲਿਆ।
ਦੋਨੇ ਭੈਣਾਂ ਭੈਣਾਂ ਨੂੰ ਸੇਮ ਹੋ ਗਏ। ਹਾਂ, ਅਸੀਂ ਕਹਤੇ ਵੀ ਇਕੱਠੇ ਕੁੜੀਆਂ ਨੂੰ ਲੈ ਕੇ ਜਾਈਏ,
ਹਾਂ,
ਨਾਲੇ ਮੌਜਾਂ ਮਾਰੋ।
ਸੂਟ ਪੂਰਾ ਹੁੰਦਾ ਹੈ ਨਾ ਜੀ।
ਆਲ ਓਵਰ ਸੂਟ ਆ।
ਲਓ ਜੀ, ਆਹ ਨਾਲ ਜਾਂ ਚੁੰਨੀਆਂ ਦੇਖ, ਸੋਹਣੀ ਲੱਗਦੀ ਚੁੰਨੀ ਦੇਖ।
ਵੈਸੇ ਮੈਂ ਮੈਂ ਵੀ ਇਹੀ ਕਹਿਣ ਲੱਗਿਆ ਸੀ, ਸਾਡੀ ਗੱਲ ਹੋ ਗਈ ਆ।
ਲਓ ਜੀ, ਇਹ ਆ ਜੀ ਚੁੰਨੀ।
ਖੁੱਲੀ ਡੁੱਲੀ ਆ।
ਉਹ ਅੰਨਾ ਨਹੀਂ ਵਧੀਆ ਲੱਗ ਰਿਹਾ।
ਹਾਂ, ਓਕੇ ਹੈ ਜੀ, ਚਲੋ ਠੀਕ ਹੈ ਜੀ, ਫਾਈਨਲ ਕਰ ਦਿਓ।
ਰੇਟ ਨਹੀਂ ਸੇਮ।
ਚਲੋ ਬਾਈ।
ਇਹਨੂੰ ਦੇਖਿਓ ਮਾੜਾ ਨਾਲ ਜੁੜਿਆ ਜਿਹਾ ਹੋਇਆ ਕਾਤੇ ਵੈਸੇ ਐਦਾਂ ਖੋਲ ਕੇ ਦੇਖੀ ਕਿ ਨਾਲ ਜੁੜਿਆ ਜਿਹਾ ਹੋਇਆ ਕਾਤੇ, ਪੇਂਟ ਜੁੜਿਆ ਹੋਇਆ।
ਇਹ ਤਾਂ ਇੱਕ ਵਾਰ ਆਉਂਦਾ ਹੈ ਨਾ,
ਹਾਂ, ਤੈ ਵੱਜੀ
ਅੱਛਾ, ਠੀਕ ਆ।
ਇੱਕ ਵਾਰ ਨਵਾਂ ਪੀਸ ਹੈ ਨਾ, ਜਦੋਂ ਚੈੱਕ ਕਰਾਉਂਦਾ ਉਹ ਤੋਂ ਬਾਅਦ
ਹੋਈ ਆ। ਬਿਲਕੁਲ ਬਿਲਕੁਲ, ਚੱਲ ਬਈ ਚਲ।
ਤੁਹਾਡੇ ਤਿੰਨ ਸੂਟ।
ਆ ਵੀ ਕਹਿੰਦਾ ਮਨਿੰਦਰ ਅੰਕਲ ਸਤਿ ਸ਼੍ਰੀ ਅਕਾਲ ਕਰਦੇ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰ ਦੋ ਮੇਰੇ ਬੱਚੋ। ਸਤਿ ਸ਼੍ਰੀ ਅਕਾਲ।
ਉਰੀ ਆ, ਮੈਂ ਨਹੀਂ ਚੱਲੀ, ਚੱਲੀ ਨਹੀਂ ਕਿਤੇ, ਉਰੀ ਬੈਠੀ ਨਹੀਂ ਚੱਲੀ, ਇਹਨੇ ਨਾਲ
ਲਓ ਜੀ, ਪਹੁੰਚੇ ਆ ਤੇ ਘਰੇ।
ਬੀਬੀ ਕਿੱਥੇ ਆ?
ਚੱਲੀ।
ਤੇ ਹੁਣ ਕਿਰਨਾ,
ਬੀਬੀ ਆ ਦੇ, ਬੀਬੀ ਆ ਦੇ, ਬੀਬੀ ਆ ਦੇ।
ਹਾਂ ਬੈਠ ਤਾਂ ਜਾ।
ਮੰਮਾ, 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 ਮੰਮਾ,
ਮੰਮਾ ਮੰਮਾ, ਹਾਂ
ਮੈਂ ਕੁਰਸੀ ਲੈ ਕੇ ਆਵਾਂ ਕੁਛ ਕਰਨ।
ਮਾਸੀ ਮਾਮੀ ਨੇ ਨਾ ਮਾਮੀ ਨੇ ਮੈਨੂੰ ਸੂਟ ਦਵਾਇਆ ਇੱਕ ਵੱਡਾ ਸੋਹਣਾ।
ਹਾਏ
ਹਾਂ, ਉਹਨੇ ਕਿਹਾ ਤਾਂ ਕਿਉਂਕਿ ਅਸੀਂ
ਸਾਡੇ ਵਾਸਤੇ ਭਾਈ ਬਹੁਤ ਬੜੀ ਚੀਜ਼ ਨਹੀਂ ਹੈ, ਮੈਂ ਜਿੰਨੇ ਕੁ ਜੋਗਾ ਹੈਗਾ ਅਸੀਂ ਦਵਾਤਾ ਹੈ ਨਾ, ਸਾਡਾ ਫਰਜ਼
ਓਏ ਹੋਏ ਓਏ ਹੋਏ।
ਦੋਨਾਂ ਨੂੰ ਦਵਾਏ ਉਹਨੇ, ਦੋਨਾਂ ਨੂੰ ਜਾ
ਬਣਦਾ ਤਾਂ, ਕਿਉਂਕਿ ਇਹਨੇ ਕਿਹੜੇ ਬਾਰ-ਬਾਰ ਆਉਣਾ।
ਅੱਛਾ,
ਦੇਖ ਲਾ ਕਿੰਨਾ ਸੋਹਣਾ।
ਕਿੰਨਾ ਸੋਹਣਾ ਏ ਸੱਚੀ।
ਹਮ
ਉੱਪਰ ਤੋਂ ਕਹੀ ਜਾਂਦੇ ਤੋਂ
ਇਹ ਉੱਪਰ ਤੇ ਹੀ ਕਹੀ ਜਾਂਦੀ ਆ, ਇਹ ਉੱਪਰ ਤੇ ਹੀ ਕਹੀ
ਮੈਨੂੰ ਬਹੁਤ ਸੋਹਣਾ ਸੱਚੀ ਲੱਗਦਾ।
ਕਿਰਨ ਨੇ ਤਾਂ ਕਿੱਥੇ ਸੋਹਣਾ,
ਜਾਂਦੀ ਆ।
ਇਹ ਤਾਂ ਭੋਲੀ ਦੇ ਕੰਮ।
ਤੂੰ ਹੀ ਸੋਹਣਾ ਹੱਸ ਕੇ ਦੇਣ ਚਲੇ ਗਏ।
ਕਿਰਨਾ ਨੇ ਮੇਰੇ ਨਾਲ ਵਾਅਦਾ ਕੀਤਾ, ਕਹਿੰਦੀ ਮਾਮਾ ਮੈਂ ਇਹ ਸਵਾਉਣਾ ਔਰ ਪਾਉਣਾ ਹੈ। ਖੋਲ ਕੇ ਤਾਂ ਦੇਖ ਲਾ।
ਬਿਊਟੀਫੁਲ, ਬਿਊਟੀਫੁਲ ਆ, ਬਹੁਤ ਸੋਹਣਾ ਹੈ।
ਕਿਰਨਾਂ ਦੀ ਪਸੰਦ ਕਿਤੇ ਮਾੜੀ ਹੈ।
ਬਹੁਤ ਸੋਹਣਾ ਕਲਰ ਆ, ਨਾਈਸ। ਸੇ thank you ਕਹਿਤਾ।
Thank you ਜੀ।
ਨਹੀਂ, thank you ਦਾ ਮਤਲਬ ਨਹੀਂ ਹੈਗਾ ਪੁੱਤ, ਇਹ ਤੇਰਾ ਹੱਕ ਤਾਂ।
ਉਹ ਵੀ ਦਿਖਾ ਦੇ ਦੀਦੀ ਵਾਲਾ ਵੀ,
ਓ
ਤੇ ਹੁਣ ਜਸਮੀਨ ਦਾ ਵੀ ਜਿਹੜਾ ਲਿਆਂਦਾ ਉਹਨੂੰ ਦੇਣ ਨੂੰ,
ਸੇਮ ਸੇਮ ਹੀ ਕਲਰ ਲਿਆਂਦੇ।
ਵਾਹ, ਇਹ ਵੀ ਸੋਹਣਾ ਹੈ।
ਉਹ ਵੀ ਦੇਖ ਲਾ।
ਕਿੱਥੇ ਤੇ ਗਏ ਤੇ?
ਇਹ ਉੱਥੀ ਤੇ ਪ੍ਰਕਾਰ ਆਪਣੇ ਭਾਰਤ ਕੱਢ ਕੇ ਦੇਖ ਲੈ ਇਹਨੂੰ।
ਇਹ ਆ ਵੀ ਕਿੰਨਾ ਸੋਹਣਾ। ਮੈਂ ਕਿ ਕਾਹਨੂੰ ਤੈਂ ਖਰਾਬ।
ਤੈਨੂੰ ਹਾਂ ਸੋਹਣਾ ਲੱਗਦਾ ਹਾਲ।
ਹਾਂ, ਸੋਹਣਾ ਹੈ।
ਆ ਚੁੰਨੀ ਨਾਲ ਅੱਛੀ।
ਹਾਂ, ਵਧੀਆ ਹੈ, ਸੋਹਣਾ ਹੈ, ਬਹੁਤ ਸੋਹਣਾ ਹੈ।
ਚਲੋ ਜਿੰਨੇ ਕੁ ਜੋਗੇ ਹੈਗੇ ਤੇ ਭਾਈ ਹਨਾ, ਇਹ ਵੀ ਕਿਰਨਾਂ ਨੇ ਪਸੰਦ ਕਰਿਆ,
ਇਹ ਕਿਰਨਾਂ ਇਹ ਵੀ ਕਿਰਨਾਂ ਨੇ ਪਸੰਦ ਕਰਿਆ। ਅੱਛਾ, ਇਹ ਵੀ ਕਿਰਨਾਂ ਕਹਿੰਦੇ ਵੀ ਸੇਮ ਸੇਮ ਲੈ ਲੈਂਦੇ ਆ।
ਕਿੰਨਾ ਦੇ?
ਕਿਉਂਕਿ ਇਹ ਹਰ ਵਾਰ ਸਾਨੂੰ ਲੱਖੜੀ ਭੇਜਦੀ ਰਹਿੰਦੀ ਆ ਹੈ, ਤੇ ਅੰਗਦ ਦੀ ਲੋਹੜੀ ਵੀ ਤੇ ਅਸੀਂ ਨੂੰ ਕੁਛ ਨਹੀਂ ਦਵਾਇਆ।
ਹਾਂ,
ਨਹੀਂ, ਮੈਨੂੰ ਦਿੱ- ਦਿੱਤਾ ਤਾਂ ਹੈ, ਪਿਆਰ ਦਿੱਤਾ ਹੈ।
ਉਹ ਪਿਆਰ ਚ ਪੁੱਤ, ਉਹ ਉਹ ਆਪਣੀ ਅਲੱਗ ਜਗ੍ਹਾ, ਉਹ ਆਪਣੀ ਅਲੱਗ ਜਗ੍ਹਾ, ਉਹਦੀ
ਉਹ ਮਜ਼ਾ ਵੀ ਦਿੱਤਾ ਹੈ, ਹੈਪੀਨੈਸ ਵੀ ਦਿੱਤਾ।
ਸੋਹਣੇ ਆ ਸੂਟ, ਬਹੁਤ ਸੋਹਣੇ ਆ।
ਚੀਜ਼ ਅਲੱਗ ਆ। ਕਿ ਨਹੀਂ ਬੀਬੀ? ਬੀਬੀ ਬੋਲਦੀ ਉਹ ਨਹੀਂ,
ਲੈ ਦੇਖ,
ਵਧੀਆ ਪੁੱਤ, ਮੈਂ ਕੁਛ ਵੀ
ਦੇਖ ਤਾਂ ਲੈ।
ਦੇਖ ਲੈ, ਮੈਂ ਮੈਂ ਤਾਂ ਦੇਖ ਲਈ।
ਬਹੁਤ ਵਧੀਆ।
ਛੋਟੇ ਛੋਟੇ ਰੇਟ ਆ, ਕੋਈ ਮਹਿੰਗਾ ਵੀ ਨਹੀਂ ਹੈ, ਤਾਂ ਪਸੰਦ ਕਰਿਆ ਵਿਚਾਰੀ ਨੇ।
ਹਾਂ, ਬੜੀ ਸਿਆਣੀ ਹੈ ਫਿਰ ਤਾਂ।
ਹਾਂ, ਕਹਿੰਦੀ ਮਾਮੇ ਮੈਂ ਤੇਰੇ ਪੈਸੇ ਨਹੀਂ ਲਵਾਉਣੇ।
ਹਾਂ
ਮੈਂ ਕਿਹਾ ਭਾਈ ਤੂੰ ਲੈ ਲੈ, ਤੈਂ ਕਿਹੜੇ ਬਾਰ-ਬਾਰ ਆਉਣਾ ਹਨਾ, ਤੈਂ ਨਾਲੇ ਮੰਗਣਾ ਸਾਤੇ ਬਾਰ-ਬਾਰ।
ਹਾਂ ਹਾਂ ਹਾਂ।
ਤੇ ਫਿਰ ਵੀ ਕਹਿੰਦੀ ਨਹੀਂ ਵੀ ਮੈਂ ਹਿਸਾਬ ਕਿਤਾਬ ਜਿਹਾ ਠੀਕ ਰੱਖੂੰਗਾ।
ਹੂੰ। ਰੰਗ ਬੜੇ ਘੈਂਟ ਆ ਬਈ ਰੰਗ ਦਾ।
ਉਹ ਨਾ ਉਹਦੇ ਤੇ ਉਹ ਲਾ ਦਿਓ, ਪੇਟੀ ਜੀ ਖੋਲ ਕੇ ਹੀ ਲਾ ਦਿਓ।
ਅੱਛਾ, ਰੰਗ ਬਹੁਤ ਸੋਹਣੇ ਆ।
ਹੂੰ।
ਕਿਰਨ ਦੇ ਫਿਰ ਛੇ ਸੂਟ ਹੋ ਗਏ, ਕਿਰਨ ਨੂੰ ਤਾਂ ਮੌਜਾਂ ਲੱਗ ਗਈਆਂ ਐਤਕੀ।
ਆਹੋ, ਸੋਹਣਾ ਦੇਣਾ।
ਹੋਰ ਲੈ ਕੇ ਜਾਊਗੀ ਸਵਾ ਕੇ, ਤਾਂ ਏਦਾਂ ਹੀ ਰੱਖਣਾ, ਇਹਦੀ ਖੋਲਣੀ ਹੈ ਨਾ।
ਹਾਂ, ਇਹਦੀ ਲਾ ਦਿਓ ਉੱਪਰ। ਇਹਦੇ ਉੱਪਰ ਕੁਛ ਲੱਗ ਜੂਗਾ
ਹੋਰ ਮਨਿੰਦਰ ਫਿਰ ਟਿਊਸ਼ਨ ਛੱਡ ਜਾਂਦਾ ਹੈ।
ਨਾ ਤਾਂ ਸੀ ਪਿੰਡ ਚਲੇ ਗਏ।
ਕਰੀ ਕਰੀ ਕਰੀ।
ਮੈਂ ਕਿਹਾ ਉਹਦੇ ਉੱਤੋਂ ਮਸ਼ੀਨ ਦਾ ਗੇੜਾ ਆਇਆ ਸੀ।
ਲੈਟ ਜੇ ਚਲੇ ਗਈ ਹੈ।
ਹੋਰ ਲੈ ਕੇ ਨਹੀਂ ਕਹਿੰਦੇ ਕੰਮ ਕਰਦੇ। ਉੱਥੇ ਸਵਾਰਦੇ ਆ।
ਹਾਂ ਹਾਂ
ਉੱਪਰ ਚੱਲੇ ਤੂੰ ਪਤੰਗ ਉਡਾਉਣ?
ਹਾਂਜੀ।
ਜਾਇਆ ਜਾਇਆ ਜਾਇਆ।
ਇਹ ਵੀ ਨਾ ਦੇ।
ਕੱਦੀ ਕਹਿੰਦੀ ਮੈਂ ਪਤੰਗ ਉਡਾਉਣੇ ਆ, ਕੱਦੀ ਸੰਗਲ ਤੜਾਉਂਦੀ ਆ।
ਉਹ ਜਰਾਬ ਕਿੱਥੇ ਸਿੱਟਿਆ ਹੈ?
ਹਾਂ
ਉਹ ਦੇਖ ਭੈਣ ਕੋ ਪਈ, ਕੱਦੀ ਸੰਗਲ ਤੜਾਉਂਦੀ ਆ। ਮਾਮੇ ਪਹਿਲਾਂ ਪਤਾ ਕਿਆ ਕਹਿੰਦੀ ਮੈਨੂੰ?
ਹਾਂ
ਨਹੀਂ ਨਹੀਂ ਮੇਰੇ ਵਾਸਤੇ ਪਤਾ ਕਿਆ ਗਿਫਟ ਆ? ਮੈਂ ਕਿਹਾ ਹਾਂ।
ਹਾਂ।
ਤੁਸੀਂ ਬਸ ਮੈਨੂੰ ਖੇਲਣ ਨੂੰ ਲੈ ਜਾਓ, ਮੇਰਾ ਗਿਫਟ ਹੈ ਕਿ ਮੇਰਾ।
ਉੱਪਰ ਨਿਆਣਿਆਂ ਚ।
ਨਿਆਣਿਆਂ 'ਚ ਮਨਿੰਦਰ ਨੇ ਆਣਾ ਸਾਢੇ ਕੁ ਪੰਜ ਵਜੇ।
ਉਹਨੇ ਕਦ ਆਉਣਾ ਮਿੰਦਰ ਨੇ? ਅੱਛਾ
ਗਿਰੀ ਗਿਰੀ ਗਿਰੀ।
ਅੱਛਾ, ਫਿਰ ਤੁਸੀਂ ਚਮਕੌਰ ਸਾਹਿਬ ਨੂੰ ਚਲੇ ਗਏ।
ਹਾਂ, ਫਿਰ ਮੈਂ ਕਿਹਾ ਚਮਕੌਰ ਨੂੰ ਫਿਰ ਹੁਣ ਅੱਜ ਵਿਹਲੇ, ਨਾਲੇ ਟਾਈਮ ਵੀ ਘੱਟ ਆ ਤੁਹਾਡੇ ਕੋਲ ਵੀ, ਵੀ ਫਿਰ ਸਿਉ ਸਿਉਣਾ ਹੋਏ ਉਹਦਾ ਫਾਇਦਾ ਕਿਆ ਫਿਰ ਹਨਾ, ਵੀ ਦਵਾ ਦਿਓ।
ਹੂੰ। ਆਹੋ, ਨਹੀਂ ਵਧੀਆ ਵਧੀਆ ਵਧੀਆ। ਹੂੰ।
ਹੈ ਓਏ।
ਇਹ ਬੈਠਾ ਮੇਰੇ ਨਾਲ ਮੈਚਿੰਗ ਕਰੀ ਵੀ ਅੱਜ ਨੇ।
ਅੱਛਾ, ਟੋਪੀ ਦੀ ਟੋਪੀ ਦੀ ਮੈਚਿੰਗ।
ਲੈ ਕਹਿੰਦਾ ਆ ਲੈ ਲੈ ਅੱਜ।
ਕਾਪੂ ਹੀ ਕਿਆ ਕਹਿੰਦੀ ਆ ਤੈਨੂੰ? ਕਿਆ ਕਹਿੰਦੀ ਆ?
ਕੱਦਾ ਕੱਦਾ ਮਸਤ ਹੁੰਦਾ ਇਹ ਇਹ ਟੋਪੀ ਲੈਣ ਨੂੰ ਨਹੀਂ ਉਤਾਰ ਦਿੰਦਾ।
ਹਾਂ ਹਾਂ
ਅੱਜ ਭੁੱਲਿਆ ਜਿਹਾ ਹੋਇਆ ਮੇਰੇ ਤਣੀ ਬੰਨੀ ਹੋਈ ਆ।
ਹਾਂ, ਅੱਜ ਭੁੱਲਿਆ ਨਹੀਂ ਖੋਲ ਦਿੰਦਾ ਹੈ।
ਨਹੀਂ ਖੋਲ ਦਿੰਦਾ।
ਹਾਂ।
ਬੀਬੀ ਨੂੰ ਜ਼ਿਆਦਾ ਠੰਡ ਲੱਗਦੀ ਹੈ ਮੈਨੂੰ ਲੱਗਦਾ, ਕਿਆ ਗੱਲ ਹੈ? ਬੀਬੀ ਸੁੰਨੀ ਜੀ ਆ ਹੈ।
ਅੱਜ ਇਹਨੂੰ ਠੰਡ ਲੱਗ
ਅੰਗ ਲਾ
ਫਿਰ ਤੂੰ ਕੋਟੀ ਕੂਟੀ ਦਾ ਪਾ ਲਾ।
ਪਾਣਾ ਲਾ ਲੈ ਸਿਰ।
ਚਾ ਐਸ਼ੀ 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 ਕੀ ਕਰਦਾ ਸੀ ਉਹ? ਕੀ ਕਰਕੇ ਆਇਆ?
ਇਹ ਤਾਂ ਸਵੇਰ ਦੀ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਅੰਗਦ ਬਗੈਰ, ਵੀ ਤੂੰ ਜਾਓ।
ਹੈਂ? ਮੈਂ ਕਿਹਾ ਜੰਗਤ ਨਹੀਂ ਹੈ।
ਅੰਗਦ ਕੱਪੜੇ ਕਰਕੇ ਬੈਠੇ ਤੇ ਉਹੀ ਕੰਮ ਹੋ ਗਿਆ ਨਾ। ਮੈਂ ਤਾਂ ਉਹਨੂੰ ਤਾਂ ਸਾਗੇ ਲਿਆ ਦਿੰਦਾ, ਸਾਗੇ ਦਾ ਨਿਬੜ ਜਾਂਦਾ, ਇੱਕ ਕੰਮ ਹੋ ਜਾਣਾ ਸੀ।
ਲਾਈਟ ਚਲੇ ਗਈ, ਸਾਗ ਵੀ ਨਹੀਂ ਆਇਆ। ਚਲੋ।
ਹਮ।
ਮੁਸ਼ੀ ਅੱਜ ਪਤਾ ਵੀ ਨਹੀਂ ਸੀ ਇਹਨਾਂ ਨੇ, ਪਤਾ ਵੀ ਨਹੀਂ ਕਰਿਆ। ਜੇ ਸਾਜਰੇ ਲਾ ਦਿੰਦੇ ਫੇਰ ਠੀਕ।
ਨਹੀਂ, ਕੋਈ ਪਟਾਕਾ ਜਿਹਾ ਪਿਆ ਇੱਥੇ ਜਿਹਾ।
ਕਿੱਥੇ? ਬਸ ਫਿਰ ਉਹ ਤਾਰਾਂ ਤੂਰਾਂ ਭਿੜ ਗਈਆਂ,
ਸਵਾਰਦੇ ਆ ਉਹ ਬਿਜਲੀ ਵਾਲੇ।
ਹੂੰ
ਤਾਰਾਂ ਤੂਰਾਂ ਭਿੜ ਗਈਆਂ ਹੋਣੀਆਂ ਜਾਂ ਫਿਰ ਡਿਸਕ ਡੁਸਕ ਹੁੰਦੀ ਆ, ਉਹ ਭਿੜ ਗਈ ਹੋਣੀ ਆ। ਚਲੋ ਆ ਜਾਣੀ ਆ ਲਾਈਟ ਤਾਂ।
ਹੂੰ।
ਆਜਾ।
ਚਲੋ ਬਾਕੀ ਹੁਣ ਸੋਹਣਾ ਨਾ ਸੂਟ
ਤੂੰ ਕਿੱਥੇ ਬਹਿੰਦਾ ਅੰਗਦ?
ਬਹੁਤ ਵਧੀਆ, ਬਹੁਤ ਸੋਹਣਾ।
ਤੇਰੇ ਪਸੰਦ ਆ ਦੋਏ ਸੂਟ, ਜਸਮੀਨ ਦਾ ਵੀ ਤੇ ਕਿਰਨਾਂ ਦਾ?
ਹਾਂ, ਦੋਵੇਂ ਵਧੀਆ।
ਮੈਨੂੰ ਵੀ ਆਉਂਦਾ ਹੈ ਕਰਨਾ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ।
ਹਾਂ ਹਾਂ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਬਾਏ ਕਰ ਦੇ ਪਾਪਾ, ਬਾਏ ਕਰ।